ਨਾਰੇ ਬਾਜੀ ਵੀ ਕਰੋ ਮਾੜੀ ਜੀ ਕੋਈ ਨਹੀਂ ਸੀ ਫਿਰ ਮਸਲਾ ਦੱਸ ਜਿੰਦਾਬਾਦ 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 ਤੁਹੇ ਪਰਦੇ ਕਰਨ ਵਾਲਾ ਐਸਐਚਓ ਮੁਰਦਾਬਾਦ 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 4 ਟਰਾਲੀਆਂ ਫੜ ਕੇ ਪੁਲਿਸ ਪ੍ਰਸ਼ਾਸਨ ਉਕਾਤੇ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਮੈਂ ਜਿੰਨੇ ਇੱਕਤਾ ਗਰਾਹਾਂ ਜਿੰਦਾਬਾਦ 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 ਦੇਸ਼ਾਹੀ ਨਹੀਂ ਚੱਲਣ ਦਿਆਂਗੇ ਨਹੀਂ ਚੱਲਣ ਦਿਆਂਗੇ ਨਹੀਂ ਚੱਲਣ ਦਿਆਂਗੇ ਚਲੋ ਜੀ ਥੋੜੇ ਉੱਚੀ ਬੋਲੋ ਮੈਂ ਭਾਰਤੀ ਕਿਸਾਨੀਆਂ ਨੂੰ ਜਿੰਦਾ ਗਰਾਹਾਂ ਇਕਾਈ ਦਾ ਪ੍ਰਧਾਨ ਪਤੀ ਮਲਤਾਨੀ ਤੋਂ ਨਾਮ ਜੀ ਸਤਪਾਲ ਸਿੰਘ ਦੀ ਲਾਡੀ ਜੀ ਇਸ ਬੰਦੇ ਦਾ ਤੋ ਤੇ ਟਰਾਲਾ ਦਰਿਆ ਦੇ ਵਿੱਚ ਵੈਸੇ ਹੀ ਪਸੀ ਭਸੀ ਭਰਨ ਗਏ ਜਾਨੀ ਕਿ ਪਸੀ ਭਰੀ ਕੁਛ ਨਹੀਂ ਜਾਨੀ ਭਰਿਆ ਟਰੈਕਟਰ ਟਰਾਲੀ ਦਾ ਮੁੰਡਾ ਲੈ ਕੇ ਉੱਥੇ ਖੜਾ ਸੀਗਾ ਮੁਖਬਰ ਨੇ ਮੁਕਬਰੀ ਕੀਤੀ ਵੀ ਉਹ ਟਰਾਲੀ ਦੇ ਤਾਂ ਨਹੀਂ ਭਰਨ ਆਏ ਆ ਟਰਾਲੀ ਖਾਲੀ ਸੀ ਸ਼ਦਮਾ ਬੇੜ ਵਾਲੇ ਗਏ ਮਲਾਜਮ ਇਹਨਾਂ ਨੇ ਲਿਆ ਕੇ ਸ਼ਾਮ ਨੂੰ 6 ਵਜੇ ਟਰਾਲੀ ਖੜੀ ਘਾਤੀ ਇੱਥੇ ਲੈ ਆਏ ਉੱਥੋਂ ਖਾਲੀ ਟਰਾਲੀ ਲੈ ਕੇ ਆਏ ਜੀ ਚਲੋ ਮੌਤਬਾਰ ਬੰਦੇ ਆਏ ਉਹਨਾਂ ਨੇ ਆਖਿਆ ਕੋਈ ਨਹੀਂ ਸਵੇਰੇ ਛੱਡ ਦੇਾਂਗੇ ਮੁੜ ਕੇ ਰਾਤ ਨੂੰ 12 ਵਜੇ ਨੇ ਮੈਨੂੰ ਫੋਨ ਕੀਤਾ ਪੂਰੇ 12 ਵਜੇ ਕਹਿੰਦਾ ਪ੍ਰਧਾਨ ਜੀ ਗੱਲ ਇਹ ਆ ਵੀ ਟਰੈਕਟਰ ਟਰਾਲਾ ਆਪਣਾ ਦਰਿਆਲ ਨੂੰ ਜਾ ਰਿਹਾ ਤੇ ਆਪਣੇ ਤੇ ਕਾਰਵਾਈ ਕਰਨਗੇ ਵੀ ਆਪਣੇ ਤੇ ਝੂਠਾ ਪਰਚਾ ਪਾਉਣਗੇ ਮੈਂ ਕਿਹਾ ਕੋਈ ਗੱਲ ਨਹੀਂ ਮੈਂ ਆ ਗਿਆ ਮੈਂ ਅਹੀਂ ਦਰਿਆ ਦੇ ਵਿੱਚ ਗੱਡੀ ਲੈ ਕੇ ਗਏ ਆ ਇਹ ਜਾਂਦਿਆਂ ਨੂੰ ਜਿਹੜੇ ਗਿੰਦੜਵਿੰਡੀ ਵਾਲੇ ਜਿੰਨੇ ਮਲਾਜਮ ਸੀਗੇ ਸਾਰੇ ਉੱਥੇ ਜਾਂਦਿਆਂ ਨੂੰ ਟਰਾਲਾ ਬੈਗ ਲੱਗੇ ਸੀ ਲਾਉਣੇ ਜੇ ਰੇਤਾ ਭਰਨ ਵਾਸਤੇ ਸਾਡੇ ਕੋ ਮੂਵੀਆਂ ਬਣਾਈਆਂ ਸਾਰਾ ਕੋ ਸਾਡੇ ਬਣਾਇਆ ਹੋਇਆ ਸੀ ਅਸੀਂ ਕਿਹਾ ਵੀ ਅਸੀਂ ਤੁਸੀਂ ਕੀ ਕਰਨਾ ਆਏ ਇੱਥੇ ਇਹ ਖਾਲੀ ਤੁਸੀਂ ਟਰੈਕਟਰ ਟਰਾਲੀ ਦਰਿਆ 'ਚੋਂ ਖਾਲੀ ਲੈ ਕੇ ਗਏ ਆ ਕੋਸ਼ ਉਹਦੇ ਵਿੱਚ ਨਹੀਂ ਜਦੋਂ ਰਾਤ ਨੂੰ 12:30 ਵਜੇ ਤੁਸੀਂ ਰਾਤ ਨੂੰ ਦਿੱਤਾ ਭਰਨਾ ਹੈ ਮੁਲਾਜ਼ਮ ਤੁਸੀਂ ਆਏ ਆ ਭਰਨ ਵਾਸਤੇ ਇਹ ਦੱਸੋ ਕਿੱਧਰ ਤੇ ਧੱਕਾ ਹੀ ਆ ਇਹ ਜੇ ਗਰੀਬ ਕੋਲ ਇੱਕ ਟਰੈਕਟਰ ਟਰਾਲੀ ਹੈ ਘਾਰੇ ਦਾ ਡੇਕਣ ਵਾਲਾ ਸੀਗਾ ਤੇ ਵਿਚਾਰਾ ਜੇ ਹੁਣ ਪਾਉਣ ਲੱਗ ਗਿਆ ਤੇ ਪਸੇ ਲੈ ਵੀ ਆਇਆ ਰੇਤਾ ਭਰਨਾ ਤੇ ਭਰਤਾ ਵਾਸਤੇ ਇੱਕ ਦੋ ਟਰਾਲੀ ਫਿਰ ਕੀ ਲੋੜ ਆ ਗਿਆ ਜਾ ਕੇ ਦੇਖ ਵੀ ਸਕਦੇ ਆਂ ਜਾ ਕੇ ਦੇਖ ਲੋ ਜੇ ਉੱਥੇ ਆਪਣਾ ਰੇਤਾ ਵੀ ਪਈ ਹੋਵੇ ਇੱਕ ਬੋਸ ਵੀ ਇਹ ਪਰਚੀ ਤੇ ਕੰਮ ਕਰਦਾ ਇਹ ਪੱਕੀ ਪਰਚੀ ਦਾ ਅਜੇ ਤੱਕ ਨੇ ਇਹੋ ਜਿਹਾ ਕੰਮ ਹੀ ਨਹੀਂ ਕੀਤਾ ਨਾ ਹੀ ਆਪਾਂ ਕਰਨ ਦੇ ਨੇ ਇਹੋ ਜਿਹਾ ਕੰਮ ਕਰੀ ਨਾ ਸ਼ਰਮ ਤਾਂ ਕਾ ਹੈ ਸਾਡੇ ਕੋਲ ਮੂਵੀਆਂ ਪੜਾਈਆਂ ਹੋਈਆਂ ਸਾਡੇ ਕੋਲ ਰਿਪੋਰਟਿੰਗਾਂ ਵੀ ਆ ਇਹ ਚੌਂਕੀ ਇੰਚਾਰਜ ਦੀਆਂ ਗਦਰਬਿੰਡੀ ਵਾਲੇ ਦੀਆਂ ਐਸਐਚਓ ਪਹਿਲਾਂ ਲੈ ਕੇ ਆਇਆ ਜਾ ਕੇ ਓਕੇ ਜੀ ਤੇ ਇਹ ਕਰਦਾ ਰੇਤਾ ਦਾ ਕੰਮ ਕਰਦਾ ਵਾ ਜੀ ਇਹ ਖਾਲੀ ਟਰਾਲੀ ਲੈ ਕੇ ਆਇਆ ਐਸਐਚਓ ਪਾਰਟੀ ਦਾ ਕੰਮ ਹੈ ਕਿ 9 ਵਜੇ ਇੱਥੇ ਮਗਰ ਅਸੀਂ ਆਏ ਤਾਂ ਕਹਿੰਦਾ ਸਵੇਰੇ ਛੱਡ ਦਿਆਂਗੇ ਹੂੰ ਤੇ ਉਦੋਂ ਬਾਅਦ ਰਾਤ ਦੇ 12 ਵਜੇ ਨੇ ਮਲਾਜ਼ਮ ਭੇਜ ਕੇ ਟਰਾਲੀ ਫਰਨਾ ਫਿਰ ਤੇ ਨਹੀਂ ਭੇਜੀ ਹੈ ਹੂੰ ਤੇ ਅਸੀਂ ਜਾ ਕੇ ਫਿਰੋ ਕਿਹਾ ਤਾਂ ਖਾਲੀ ਟਰਾਲੀ ਫਿਰ ਲੈ ਕੇ ਆਏ ਹਿੰ ਦੁਬਾਰਾ ਠੀਕ ਹੈ 12 ਉਹ ਟਰਾਲਾ ਖੜਾ ਕਰਾਇਆ ਉਹਦਾ ਕਲਾਸਿਕ ਖੜਾ ਟਰਾਲਾ ਥਾਣੇ ਦੇ ਵਿੱਚ ਖੜਾ ਆ ਖਾਲੀ ਟਰਾਲਾ ਫਿਰ ਨਹੀਂ ਛੱਡ ਸਾਇਆ ਜਾਨੀ ਕਿ ਪੂਰਾ ਧੱਕਾ ਆਏ ਪੂਰੀ ਗੁੰਡਾਗਰਦੀ ਆ ਪੁਸਤੀ ਤੇ ਐ ਧੱਕਾ ਨਹੀਂ ਸਾਡੀ ਜਥੇਬੰਦੀ ਧੱਕਾ ਨਹੀਂ ਹੋਣ ਦਿੰਦੀ ਮੁੜ ਕੇ ਕਾ ਦਿੰਦੇ ਜੀ ਇਹ ਧਰਨਾ ਲਾਉਂਦੇ ਆ ਧਰਨਾ ਸੱਚ ਆਇਆ ਜੀ ਇਹ ਧਰਨਾ ਜਿਹੜਾ ਹੈ ਹਾਂ ਇਹ ਗਰੀਬ ਨੂੰ ਜੇ ਅੱਜ ਪਰਚਾ ਪਾ ਦਿੰਦੇ ਛੁੱਟਰੇ ਨਹੀਂ ਸੀ ਟਰੈਕਟਰ ਟ੍ਰੈਲਾ ਇਹ ਤੁਸੀਂ ਇਸ ਸੰਬੰਧ ਵਿੱਚ ਸਿਸ਼ੂ ਨੂੰ ਮਿਲੇ ਐਸਐਸਓ ਆਉਂਦੇ ਆ ਅਈ ਕੱਲ ਵੀ ਆਏ ਆ ਕੱਲ ਵੀ ਕਹਿੰਦੇ ਮੈਂ ਫੋਨ ਲਾਇਆ ਕਹਿੰਦੇ ਵੀ ਅਸੀਂ ਤਾਂ ਆਪਣਾ ਪੂਰਥਲੇ ਗਵਾਈ ਤੇ ਗਏ ਹੋਏ ਆ ਫਿਰ ਬਾਅਦ ਚ ਮੈਂ ਗੱਲ ਕਰਦਾ ਨਾ ਕੋਈ ਸਾਧਨਾ ਗੱਲ ਨਹੀਂ ਕੋਈ 700 ਰਾਤ ਨੂੰ ਦਾ ਸਵੇਰੇ ਆ ਜਾ ਸਾਨੂੰ ਕਸੂਰਾ ਦੋਵੇਂ ਥਾਣੇ ਚਲਾ ਕੇ ਟਰਾਲਾ ਤੇ ਆਪ ਸਿੱਧ ਮਸਤ ਘਰੋਂ ਚਲਾ ਗਿਆ ਵਾਹ ਚੰਗਾ ਸਵੇਰ ਆ ਜੀ ਛੱਡ ਦਿਆਂ ਹਾਂ ਪ੍ਰਧਾਨ ਜੀ ਪਰਚਾ ਦੇਤਾ ਜੀ ਹੁਣ ਹਾਂ ਪਰਚਾ ਦੇਤਾ ਦਾ ਠੀਕ ਹੈ ਜੀ ਪਰਚਾ ਸਾਡੇ ਕੋਲ ਫੋਟੋ ਸਟੇਟ ਆ ਹਾਂ ਜੀ ਤੁਸੀਂ ਐਫ ਆਰ ਦਿਖਾਓ ਪਈ ਸਿਕਾਲ ਜੀ ਮੈਂ ਪੀਰ ਸਿੰਘ ਪ੍ਰਧਾਨ ਮੀਤ ਪ੍ਰਧਾਨ ਬਲਕਸ ਤੋਂ ਬੇਟ ਜਿਹੜੀ ਕਾ ਪਾਰਸਲ ਦੀ ਘਟਨਾ ਪੱਤੀ ਆਈ ਇਹ ਐਸ ਐਚਓ ਸਦਵਾ ਬੇਟ ਇਹ ਬਹੁਤ ਘਟਿਆ ਕੰਮ ਕੀਤਾ ਜੀ ਇਹਨਾਂ ਨੇ ਇੱਕ ਗਰੀਬ ਪਰਿਵਾਰ ਆ ਜਿਹੜਾ ਸਾਡਾ ਜਥੇਬੰਦੀ ਦੇ ਨਾਲ ਅਟੈਚ ਹੈ ਸਾਡੇ ਨਾਲ ਜਿਹੜਾ ਇੱਕ ਭਾਰਤ ਦਾ ਕੰਮ ਕਰਦਾ ਹੈ ਪਰਚੀ ਦੇ ਕਰਦਾ ਪਰ ਇੱਕ ਖਾਲੀ ਟਰਾਲੀ ਲੈ ਕੇ ਦਰਿਆ ਦੇ ਵਿੱਚ ਜਾਂਦਾ ਉਹ ਤੇ ਖਾਲੀ ਟਰਾਲੀ ਮੁਲਾਜ਼ਮ ਚੁਲਾਏ ਜਾਂਦੇ ਆ ਕਿਧਰੇ ਪਿੰਡੀ ਵਾਲੇ ਉਹ ਕਿਧੜੇ ਪਿੰਡੀ ਵਾਲੇ ਉਹ ਟਰਾਲੀ ਬਾਈ ਦੀ ਫੜ ਲੈਂਦੇ ਆ ਪੱਟੀ ਪੱਤੀ ਮਸਤਾਨੀ ਵਾਲੇ ਦੀ ਉਹ ਟਰਾਲੀ ਲੈ ਕੇ ਹੀ ਵਾਪਸ ਆ ਜਾਂਦੇ ਥਾਣੇ ਸਤਵਾ ਥਾਣੇ ਚ ਪਹੁੰਚ ਜਾਂਦੀ ਟਰਾਲੀ 9 ਵੇ ਟਰਾਲੀ ਪਹੁੰਚ ਜਾਂਦੀ 12 ਵਜੇ ਉਹੀ ਟਰਾਲੀ ਮੁੜ ਕੇ ਦਰਿਆ ਦੇ ਵਿੱਚ ਫੇਰ ਚਲੀ ਜਾਂਦੀ ਆ ਟਰਾਲੀ ਲਿਜਾਉਣ ਵਾਲਾ ਮੁਲਾਜ਼ਮ ਇਹ ਸੁੱਤੇ ਪਿਆ ਕਰੇ ਕਿਸਮਤ ਦੇਖੋ ਜੀ ਬੰਦੂਈ ਜਾਗਦੀ ਤੇਲ ਵੀ ਟਰੈਕਟਰ ਦਾ ਨਾ ਦਰਾਮੁਰੇ ਜਾ ਕੇ ਮੁੱਕਦਾ ਟਰੈਕਟਰ ਵੀ ਦਾ ਤੇਲ ਵੀ ਇਹਨਾਂ ਦੇ ਭਤੀਜੇ ਤੋਂ ਲਿਆ ਉੱਥੇ ਜਾ ਕੇ ਤੇਲ ਪਵਾਇਆ ਜਦੋਂ ਇਹਨਾਂ ਨੂੰ ਬੜਕ ਮਿਲਦੀ ਆ ਵੀ ਇਹ ਟਰੈਕਟਰ ਟਰਾਲੀ ਆਪਣਾ ਵਾ ਇਹਨਾਂ ਨੇ ਪ੍ਰਧਾਨ ਜੀ ਨੂੰ ਫੋਨ ਲਾਇਆ ਪ੍ਰਧਾਨ ਜੀ ਨੇ ਆਪਣੀ ਗੱਡੀ ਕੱਡੀ ਦਰਿਆ ਤੇ ਜਾਵੜੇ ਦਰਿਆ ਤੇ ਜਾ ਕੇ ਸਾਰੀ ਕੰਪਲੀਟ ਮੂਵੀ ਬਣਾਈ ਆ ਜੀ ਇਹਨਾਂ ਨੇ ਵੀ ਪੁਲਿਸ ਕੀ ਧੱਕਾ ਕਰ ਰਹੀ ਆ ਕੀ ਗੁੰਡਾਗਰਦੀ ਕਰ ਰਹੀ ਆ ਅਸੀਂ ਇਹ ਗੁੰਡਾਗਰਦੀ ਨਹੀਂ ਹੋਣ ਦੇਵਾਂਗੇ ਸਾਡੀ ਜੱਥੇ ਵੰਦੀ ਦਾ ਸੂਲ ਆ ਜਿੱਥੇ ਖੜਕੇ ਤਾਂ ਖੜੇ ਆ ਸੱਚ ਦੇ ਖੜੇ ਆ ਹੱਕ ਤੇ ਲੜੇ ਆ ਅਸੀਂ ਐਸਐਚਓ ਦਾ ਟਾਈਮ ਸਵੇਰ ਦੇ 10 ਵਜੇ ਤੇ ਖੜੇ ਆ ਸੀ ਐਸਐਚਓ ਸਾਹਿਬ ਹਲੇ ਤੱਕ ਨਹੀਂ ਆਏ ਜੀ ਹੁਣ ਅਗਲੀ ਕਾਰਵਾਈ ਜੇ ਹੁਣ 15 ਮਿੰਟ ਦਾ ਟਾਈਮ ਦਿੱਤਾ ਸਾਨੂੰ ਜੀ ਇਹਨਾਂ ਨੇ 15 ਮਿੰਟਾਂ ਦੇ ਵਿੱਚ ਨਹੀਂ ਆਏ ਤਾਂ ਜੀ ਆਪਦੀ ਕਾਰਵਾਈ ਕਰਾਂਗੇ ਅਸੀਂ ਜਿਰੇ ਨੂੰ ਵੀ ਦੱਸ ਚੁੱਕੇ ਆ ਜੀ ਅਸੀਂ ਸੂਬੇ 'ਚ ਵੀ ਗੱਲ ਪਾ ਚੁੱਕੇ ਆਂ ਪੀ ਸਾਡੀ ਟੀਮ ਆ ਰਹੀ ਹੈ ਜ਼ਿਲ੍ਹੇ ਵਾਲੀ ਉਹ ਸਾਨੂੰ ਦੱਸੂਗੀ ਆ ਕੇ ਜੇ ਨਹੀਂ ਕੋ ਕਰਦੇ ਤਾਂ ਅਸੀਂ ਆਪਦੀ ਕਾਰਵਾਈ ਅਗਲੀ ਉਹ ਤੇਜ਼ ਕਰਾਂਗੇ ਧੰਨਵਾਦ ਠੀਕ ਹੈ ਕਰਚਾਰਾ ਕਰਚਾਰਾ ਕਰਵਾਗੇ ਸੀ ਹੋਈ ਪਰਸੋਂ ਰਾਤ ਹੋਈ ਹੈ ਜੀ ਵਾਰੀ ਟਿਊਟ ਆ ਗਿਆ ਇਹ ਪਰਸੋਂ ਰਾਤ ਆਈ ਹੈ ਜੀ 6 ਵਜੇ ਸ਼ਾਮ ਨੂੰ ਜਿਸ ਟਾਈਮ ਮੈਂ ਫੜ ਕੇ ਲਿਆਏ ਨੇ ਨਹੀਂ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਂ ਬਲਕਾਰ ਸਿੰਘ ਹੈ ਠੀਕ ਹੈ ਸੰਗਤ ਸੱਜਣ ਸੰਗ ਕਿਹੜਾ ਪਿੰਡ ਜੀ 32 ਮਰਦਾਂ ਜੀ ਠੀਕ ਹੈ ਜੀ ਤੇ ਇਹ ਜਿੱਦਣਾ ਤੁਸੀਂ ਪਹਿਲਾਂ ਵੀ ਉੱਥੇ ਟ੍ਰੈਲ ਟੂ ਨਹੀਂ ਭਰੀਆ ਕੋਈ ਪਹਿਲਾਂ ਨਹੀਂ ਭਰੇ ਠੀਕ ਹੈ ਅਸੀਂ ਜਿਹੜਾ ਵੀ ਕੀਤਾ ਪਰਚੀ ਤੇ ਕੀਤਾ ਪਰਚੀਆਂ ਸਾਡੇ ਕਰਿਆ ਜੇ ਪੰਜਾਂ ਨੇ ਬਾਕੀ ਪਰਤੇ ਜਿਹੜੀ ਕਰੇ ਪਾਈ ਉਹ ਮੌਕਾ ਦੇਖ ਸਕਦੇ ਨੇ ਦੇਰੇ ਤੱਕ ਮੁੱਠ ਵੀ ਲਿਆ ਕੇ ਰੱਖੀ ਜਾਵੇ ਠੀਕ ਹੈ ਇਹ ਬਿਲਕੁਲੀ ਸ਼ਰੇਆਮ ਤੱਕ ਹੈ ਜੀ ਹਾਂ ਜੀ ਇਹ ਕੀ ਹੈ ਮਾਮਲਾ ਜੀ ਜਿਹੜਾ ਭਾਰਤੀ ਕਿਸਾਨ ਯੂਨੀਅਨ ਵਾਲਿਆਂ ਦੀ ਧਰਨਾ ਦੀ ਜੀ ਹਾਂ ਜੀ ਇਹ ਭਾਰਤੀ ਕਿਸਾਨ ਯੂਨੀਅਨ ਉਹ ਬਰਾਹਾਂ ਦੇ ਨਮਾਇਦੇ ਸੀਗੇ ਜਿਹੜੇ ਸਾਡੇ ਦੋ ਦਿਨ ਪਹਿਲਾਂ 160 ਨੰਬਰ ਐਫਆਈਆ ਦਰਜ ਹੋਇਆ ਮਾਈਨਿੰਗ ਮਾਈਨਿੰਗ ਦੇ ਲਿਕੇ ਪਾਦਰਗੇ ਪਿੰਡ ਸਾਈਡ ਤੇ ਉਹਦੇ ਸੰਬੰਧੀ ਇਹ ਆਏ ਸੀਗੇ ਵੀ ਜਿਹੜਾ ਮੁਕਦਮਾ ਹੁਣ ਤੱਕ ਦਾ ਦਰਜ ਹੋਇਆ ਹਾਂ ਤੇ ਜਿਹੋ ਦੀ ਮੈਂ ਗੱਲ ਸੁਣੀ ਹੈ ਤੇ ਉਹ ਮੈਂ ਆਈਓ ਨਾਲ ਡਿਸਕਸ ਕਰਕੇ ਦੇਖ ਲਾਂਗੇ ਫਾਈਲ ਨੂੰ ਜੋ ਵੀ ਹੈ ਕੀ ਮੈਟਰ ਚ ਹੈ ਇਹ ਕਾਫੀ ਇਲਜ਼ਾਮ ਕਾਫੀ ਲਾ ਰਹੇ ਨੇ ਵੀ ਇੱਥੋਂ ਲੈ ਜਾ ਕੇ ਇਹਨਾਂ ਨੇ ਆਪਣੇ ਆਪ ਕਹਿੰਦੇ ਭਰਨ ਗਏ ਸੀਗੇ ਮੁਕਦਮਾ ਦਰਜ ਕਰਨ ਦਾ ਤਰੀਕਾ ਦੇਖੋ ਵੀ ਮੈਂ ਤੁਹਾਨੂੰ ਕਹਿ ਰਿਹਾ ਇਹ ਸੀਸਨ ਦਾ ਪਾਰਟ ਹੈ ਆਈਓ